ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਇੱਕ ਹੋਰ ਸਰਕਾਰੀ ਭਰਤੀ ਦੀ ਅਪਡੇਟ ਲੈ ਕੇ। ਤੁਹਾਨੂੰ ਦੱਸ ਦਈਏ ਕਿ 8ਵੀਂ ਤੇ 10ਵੀਂ ਵਾਲਿਆਂ ਦੇ ਲਈ ਇੱਕ ਬਹੁਤ ਵਧੀਆ ਪੋਸਟਾਂ ਜਿਹੜੀਆਂ ਨੇ ਆਊਟ ਹੋ ਚੁੱਕੀਆਂ ਨੇ। ਇਹਨਾਂ ਪੋਸਟਾਂ ਦੀ ਖਾਸੀਅਤ ਇਹ ਹੈ ਕਿ ਇਹਨਾਂ ਪੋਸਟਾਂ ਦੇ ਲਈ ਕੋਈ ਵੀ ਪੇਪਰ ਜਿਹੜਾ ਉਹ ਨਹੀਂ ਲਿਆ ਜਾਏਗਾ, ਸਿਰਫ ਔਰ ਸਿਰਫ ਸਿੱਧੀ ਭਰਤੀ ਦੇ ਬੇਸ ਤੇ ਹੀ ਜਿਹੜੇ ਕੈਂਡੀਡੇਟਸ ਨੇ ਉਹ ਰੱਖੇ ਜਾਣਗੇ। ਬਹੁਤ ਵਧੀਆ ਮੌਕਾ ਹੈ, ਕੁੜੀਆਂ ਮੁੰਡੇ ਦੋਨੋਂ ਅਪਲਾਈ ਕਰ ਸਕਦੇ ਨੇ। ਤਾਂ ਆਓ ਡਿਟੇਲ ਦੇ ਵਿੱਚ ਦੇਖਦੇ ਹਾਂ ਜੀ ਕਿੰਨੀ ਪੋਸਟਾਂ ਨੇ, ਕਿਹੜੀ ਕਿਹੜੀ ਕੈਟਾਗਰੀਜ਼ ਦੇ ਜਿਹੜੇ ਕੈਂਡੀਡੇਟ ਨੇ ਅਪਲਾਈ ਕਰ ਸਕਦੇ ਨੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਸਕਰੀਨ ਤੇ ਤੁਸੀਂ ਪ੍ਰੋਪਰ ਨੋਟਿਸ ਜਿਹੜਾ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਸਰਕਾਰੀ ਕਚਹਿਰੀਆਂ ਦੇ ਵਿੱਚ ਇਹ ਨੌਕਰੀ ਜਿਹੜੀ ਆ ਆਊਟ ਕੀਤੀ ਗਈ ਹੈ। ਦੋ ਤਰੀਕੇ ਦੀਆਂ ਪੋਸਟਾਂ ਹੋਣਗੀਆਂ ਜੀ, ਇੱਕ ਹੋਏਗੀ ਪ੍ਰੋਸੈਸ ਸਰਵਰਸ, ਠੀਕ ਹੈ, ਸਿਰਫ 8ਵੀਂ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਪ੍ਰੋਸੈਸ ਸਰਵਰਸ ਦੇ ਲਈ ਜਿਹੜੀ ਹੈ 10th ਹੈ, ਠੀਕ ਹੈ, ਪ੍ਰੋਸੈਸ ਸਰਵਰ ਦੇ ਲਈ ਜਿਹੜੀ ਹੈ ਉਹ 10th ਹੈ। ਤੇ ਇਸ ਤੋਂ ਬਿਨਾਂ ਜਿਹੜੀ ਦੂਜੀ ਪੋਸਟ ਹੈ ਉਹ ਹੈਗੀ ਜੀ ਪੀਓਨ ਦੀ, ਤੇ ਇਸ ਦੇ ਲਈ ਜਿਹੜਾ ਕੁਆਲੀਫਿਕੇਸ਼ਨ ਹੈ ਉਹ ਹੈਗੀ ਹੈ ਜੀ 8th, ਠੀਕ ਹੈ। ਜੇਕਰ ਤੁਸੀਂ 8ਵੀਂ ਤੇ 10ਵੀਂ ਪਾਸ ਹੋ, ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਪੇ ਸਕੇਲ ਤੁਸੀਂ ਦੇਖ ਸਕਦੇ ਹੋ ਜੀ, 18,000 ਸੈਲਰੀ ਰਹੇਗੀ ਦੋਨਾਂ ਹੀ ਭਰਤੀਆਂ ਦੇ ਲਈ, ਠੀਕ ਹੈ। ਦੋਨੋਂ ਹੀ ਨੌਕਰੀਆਂ ਦੇ ਵਿੱਚ 18,000 ਜਿਹੜੀ ਸੈਲਰੀ ਆ ਉਹ ਦਿੱਤੀ ਜਾਏਗੀ। ਆਓ ਆਪਾਂ ਬਾਕੀ ਦੇਖਦੇ ਹਾਂ ਜੀ ਏਜ ਲਿਮਿਟ ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਅਪਲਾਈ ਕਰਨਾ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਜਿੰਨੇ ਤੁਹਾਡੇ ਕੋਲ ਡਾਕੂਮੈਂਟਸ ਨੇ, ਠੀਕ ਹੈ, ਆਪਦਾ ਬਾਇਓ ਡਾਟਾ ਜਿਹੜਾ ਹੈ ਤੇ ਆਪਣੀ ਜਿਹੜੀਆਂ ਅਟੈਸਟਡ ਕਾਪੀ ਨੇ, ਯਾਨੀ ਕਿ ਜੋ ਤੁਹਾਡੇ ਕੋਲ ਡਾਕੂਮੈਂਟਸ ਨੇ ਕੁਆਲੀਫਿਕੇਸ਼ਨ ਦੇ ਰਿਲੇਟਡ 8ਵੀਂ ਤੇ 10ਵੀਂ, ਆਧਾਰ ਕਾਰਡ ਹੋ ਗਿਆ, ਕੈਟਾਗਰੀ ਜਿਹੜੀ ਕੈਟਾਗਰੀ ਤੁਹਾਡੀ ਹੈਗੀ ਹੈ SC, BC, OBC, ਜੋ ਵੀ ਤੁਹਾਡੀ ਕੈਟਾਗਰੀ ਹੈ, ਠੀਕ ਹੈ, ਉਹਦਾ ਜਿਹੜੀ ਫੋਟੋ ਸਟੇਟ ਹੈ ਉਹ ਕਢਾ ਕੇ ਤੁਸੀਂ ਉਹਨਾਂ ਸਾਰਿਆਂ ਨੂੰ ਇੱਕ ਜਗ੍ਹਾ ਅਟੈਚ ਕਰ ਲੈਣਾ ਹੈ, ਪਲੱਸ ਦੋ ਪਾਸਪੋਰਟ ਸਾਈਜ਼ ਫੋਟੋਆਂ ਜਿਹੜੀਆਂ ਨੇ ਨਾਲ ਲਗਾਉਣੀਆਂ ਨੇ। ਕਲੀਅਰ ਹੈ ਜੀ? ਤੇ ਇਸ ਤੋਂ ਬਿਨਾਂ ਇੱਕ ਪਰਫੋਰਮਾ ਭਰਨਾ ਹੈ ਜੀ। ਕਿਹੜਾ ਪਰਫੋਰਮਾ ਭਰਨਾ ਤੁਸੀਂ ਲਾਸਟ ਦੇ ਵਿੱਚ ਇੱਥੇ ਦੇਖ ਪਾ ਰਹੇ ਹੋਵੋਗੇ। ਇਹ ਪੂਰਾ ਪਰਫੋਰਮਾ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ। ਜੇ ਤੁਸੀਂ ਪਹਿਲੀ ਭਰਤੀ ਦੇ ਲਈ ਅਪਲਾਈ ਕਰ ਰਹੇ ਹੋ ਪ੍ਰੋਸੈਸ ਸਰਵਰ ਲਈ, ਤਾਂ ਤੁਸੀਂ ਇਹ ਵਾਲਾ ਪਰਫੋਰਮਾ ਭਰਨਾ ਹੈ। ਜੇ ਤੁਸੀਂ ਇਹਦੇ ਲਈ ਅਪਲਾਈ ਕਰ ਰਹੇ ਹੋ, ਠੀਕ ਹੈ, ਪੀਅਨ ਦੇ ਲਈ, ਤਾਂ ਤੁਸੀਂ ਇਹ ਵਾਲਾ ਪਰਫੋਰਮਾ ਫਿਲਅਪ ਕਰਨਾ ਹੈ। ਕਲੀਅਰ ਹੈ? ਤੇ ਇੱਥੇ ਤੁਸੀਂ ਦੇਖ ਸਕਦੇ ਹੋ ਲਾਸਟ ਦੇ ਵਿੱਚ ਵੀ ਦੱਸਿਆ ਹੋਇਆ ਕਿਹੜੇ ਕਿਹੜੇ ਪ੍ਰੂਫ ਤੁਸੀਂ ਨਾਲ ਅਟੈਚ ਕਰਨੇ ਨੇ, ਠੀਕ ਹੈ ਜੀ। ਤਾਂ ਆਪਾਂ ਅੱਗੇ ਵਧਦੇ ਹਾਂ ਜੀ ਨੋਟਿਸ ਵੱਲ। ਤਾਂ ਇਸ ਦੇ ਵਿੱਚ ਜੇ ਆਪਾਂ ਕੈਟਾਗਰੀ ਵਾਈਜ਼ ਗੱਲ ਕਰੀਏ ਤਾਂ ਪ੍ਰੋਸੈਸ ਸਰਵਰ ਦੀਆਂ ਟੋਟਲ 7 ਪੋਸਟ ਨੇ, ਜਿਸ ਦੇ ਵਿੱਚ ਦੋ ਜਨਰਲ ਦੀਆਂ, ਇੱਕ SC MB, ਇੱਕ SC RO, ਇੱਕ BC ESM ਵਾਲਿਆਂ ਦੀ ਵੀ ਹੈਗੀ ਹੈ ਤੇ ਜਨਰਲ EWS ਵੀ ਹੈਗੀ ਹੈ, ਠੀਕ ਹੈ ਜੀ। ਤਾਂ ਇਹ total number of post process server ਦੀਆਂ ਰਹਿਣਗੀਆਂ। ਇਸ ਤੋਂ ਬਿਨਾਂ ਪੀਅਨ ਦੀ ਗੱਲ ਕਰੀਏ ਤਾਂ ਤਿੰਨ ਜਨਰਲ ਦੀਆਂ ਨੇ ਜੀ, SC M&B ਦੀ ਦੋ ਨੇ, SC RO ਦੋ, ਬਾਕੀ ਸਾਰੀ ਕੈਟਾਗਰੀਜ਼ ਦੇ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਇੰਟਰਵਿਊ ਕਦੋਂ ਹੈ ਉਹ ਵੀ ਆਪਾਂ ਦੇਖ ਲੈਂਦੇ ਹਾਂ ਜੀ। ਇੱਥੇ ਤੁਸੀਂ ਦੇਖ ਸਕਦੇ ਹੋ, for filling up the following post of process servers and peons are invited till 5 March 2025 before 5 PM, ਯਾਨੀ ਕਿ ਇਹ ਪਰਫੋਰਮਾ ਤੁਸੀਂ ਫਿਲਅਪ ਕਰਕੇ 5 ਮਾਰਚ ਤੋਂ ਪਹਿਲਾਂ ਪਹਿਲਾਂ ਇਹਨੇ ਦੇ ਉੱਤੇ ਐਡਰੈਸ ਤੇ ਜਿਹੜਾ ਹੈ ਪਹੁੰਚਾਉਣਾ ਹੈ। ਐਡਰੈਸ ਵੀ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੀ, ਠੀਕ ਹੈ ਜੀ। ਤੇ ਇਸ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਪੇ ਸਕੇਲ ਹੈ, ਉਹ ਸਾਰਾ ਆਪਾਂ ਨੂੰ ਨੀਚੇ ਮੈਂਸ਼ਨ ਕੀਤਾ ਗਿਆ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਉਮਰ ਦੀ ਗੱਲ ਕਰੀਏ ਅੱਗੇ ਵੀਡੀਓ ਦੇ ਵਿੱਚ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਸਰਕਾਰੀ ਨੌਕਰੀਆਂ ਦੀ ਅਪਡੇਟਸ ਲੈਣ ਦੇ ਲਈ ਤੁਸੀਂ ਚੈਨਲ ਦੇ ਨਾਲ ਬਿਲਕੁਲ ਫ੍ਰੀ ਆਫ ਕੋਸਟ ਜੁੜ ਸਕਦੇ ਹੋ। ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਟਾਈਮ ਟੂ ਟਾਈਮ ਇੱਥੇ ਮਿਲਦੀ ਰਹੇਗੀ। ਕਲੀਅਰ ਹੈ? ਤਾਂ ਆਪਾਂ ਅੱਗੇ ਵਧਦੇ ਹਾਂ ਜੀ। ਅੱਗੇ ਤੇ ਏਜ ਲਿਮਿਟ ਦੀ ਆਪਾਂ ਗੱਲ ਕਰੀਏ ਤਾਂ ਇਸ ਦੀ ਏਜ ਲਿਮਿਟ ਹੈ ਜੀ 18 ਤੋਂ 35 ਸਾਲ, ਠੀਕ ਹੈ। 18 ਤੋਂ 35 ਸਾਲ ਵਾਲੇ ਕੈਂਡੀਡੇਟਸ ਇਸ ਦੇ ਲਈ ਜਿਹੜਾ ਹੈ ਅਪਲਾਈ ਕਰ ਸਕਦੇ ਨੇ। ਤੁਹਾਨੂੰ ਪੰਜਾਬੀ ਪੜ੍ਹਨੀ ਆਉਣੀ ਚਾਹੀਦੀ ਹੈ, ਮੇਨ ਗੱਲ ਇਹ ਹੈ। 10ਵੀਂ ਤੁਹਾਡੇ ਕੋਲ ਹੋਵੇ ਜੇਕਰ ਤੁਸੀਂ ਪ੍ਰੋਸੈਸ ਸਰਵਰ ਦੇ ਲਈ ਹੋ, ਠੀਕ ਹੈ। ਸੱਤਵਾਂ ਪੇ ਕਮਿਸ਼ਨ ਦੇ ਅਕੋਰਡਿੰਗ ਹੀ ਸੈਲਰੀ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ 18,000। ਉਸ ਤੋਂ ਬਾਅਦ ਪੀਅਨ ਦੀ ਜੇ ਗੱਲ ਕਰੀਏ, ਸੇਮ ਐਜ਼ it, ਇਹਦੇ ਵਿੱਚ ਸਿਰਫ ਇੰਨੀ ਕੁ ਗੱਲ ਹੈ ਕਿ 8ਵੀਂ ਦਾ ਸਰਟੀਫਿਕੇਟ ਮੰਗਿਆ ਗਿਆ ਹੈ ਤੇ ਤੁਹਾਡੇ ਕੋਲ ਪੰਜਾਬੀ ਭਾਸ਼ਾ ਜਿਹੜੀ ਤੁਹਾਨੂੰ ਪੜ੍ਹਨੀ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਇਸ ਦੀ ਵੀ ਸੇਮ ਏਜ ਹੈ 18 ਤੋਂ 35। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਅੱਗੇ ਆਪਣੇ ਕੋਲ ਇਹਨਾਂ ਨੇ ਆ ਦੇਖੋ ਇੰਟਰਵਿਊ ਦੀ ਡੇਟ ਮੈਂਸ਼ਨ ਹੈ ਜੀ। ਡੇਟ ਆਫ ਇੰਟਰਵਿਊ ਹੈਗੀ ਹੈ 10 ਮਾਰਚ, ਠੀਕ ਹੈ, ਪ੍ਰੋਸੈਸ ਸਰਵਰ ਦੇ ਲਈ 10 ਮਾਰਚ ਤੇ 11 ਮਾਰਚ, ਠੀਕ ਹੈ। ਉਸ ਤੋਂ ਬਿਨਾਂ ਜੇ ਆਪਾਂ ਪੀਅਨ ਦੀ ਗੱਲ ਕਰੀਏ ਤਾਂ 12 ਮਾਰਚ ਤੇ 13 ਮਾਰਚ, ਦੋਨੋਂ ਹੀ ਪੋਸਟਾਂ ਦੇ ਲਈ ਜੇ ਤੁਸੀਂ ਐਪਲੀਕੇਬਲ ਹੈਗੇ ਹੋ ਤਾਂ ਦੋਨਾਂ ਦੇ ਲਈ ਅਪਲਾਈ ਕਰ ਦਿਓ। ਤੇ ਇੰਟਰਵਿਊ ਦੀ ਜਗ੍ਹਾ ਰਹੇਗੀ ਜੀ Judicial Courts Complex Moga, Judicial Courts Complex Moga, Moga ਦੀ ਕਚਹਿਰੀਆਂ ਦੇ ਵਿੱਚ ਇਹ ਭਰਤੀ ਹੈ ਜੀ, ਠੀਕ ਹੈ। ਤੁਸੀਂ ਅਪਲਾਈ ਕਰ ਸਕਦੇ ਹੋ। ਡੇਟਸ ਤੁਸੀਂ ਦੇਖ ਸਕਦੇ ਹੋ ਜੀ, 10 ਮਾਰਚ ਦੇ ਲਈ ਇਹ ਪ੍ਰੋਸੈਸ ਸਰਵਰ ਦੀ ਹੈ, 12 13 ਮਾਰਚ ਦੇ ਲਈ ਪੀਅਨ ਦੀ ਹੈ, ਠੀਕ ਹੈ ਜੀ। 10 ਵਜੇ ਦੀ ਟਾਈਮਿੰਗ ਰਹੇਗੀ ਜੀ ਇੰਟਰਵਿਊ ਦੀ। ਕੋਈ ਵੀ ਪੇਪਰ ਜਿਹੜਾ ਕੰਡਕਟ ਨਹੀਂ ਕਰਾਇਆ ਜਾ ਰਿਹਾ, ਸਿਰਫ ਔਰ ਸਿਰਫ ਤੁਹਾਡੇ ਇੰਟਰਵਿਊ ਬੇਸ 'ਤੇ ਹੀ ਜਿਹੜਾ ਹੈ ਤੁਹਾਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਮੇਨ ਪੁਆਇੰਟਸ ਜਿਹੜੇ ਬੇਸਿਕਲੀ ਹੁੰਦੇ ਨੇ ਉਹ ਤੁਸੀਂ ਜ਼ਰੂਰ ਪੜ੍ਹ ਲੈਣਾ। ਸੈਲਫ ਅਟੈਸਟਡ ਕਾਪੀਜ਼ ਤੁਹਾਡੇ ਕੋਲ ਨਾਲ ਹੋਣ ਸਰਟੀਫਿਕੇਟ ਦੀਆਂ, ਠੀਕ ਹੈ। ਤੇ ਜਿਹੜਾ ਤੁਸੀਂ ਆਪਣਾ ਕਹਿ ਲਓ ਵੀ ਪਰਫੋਰਮਾ ਫਿਲਅਪ ਕਰਕੇ ਭੇਜਣਾ ਹੈ, ਉਹ ਤੁਸੀਂ ਇਸ ਐਡਰੈਸ 'ਤੇ ਭੇਜਣਾ ਹੈ: District and Session Judge Moga, Judicial Courts Complex, GT Road, Moga, ਠੀਕ ਹੈ। ਤਾਂ 5 ਮਾਰਚ ਤੋਂ ਪਹਿਲਾਂ ਪਹਿਲਾਂ ਆਪਣਾ ਪਰਫੋਰਮਾ ਤੇ ਆਪਣੇ ਸਰਟੀਫਿਕੇਟ ਜਿਹੜੇ ਨੇ ਉਹ ਪ੍ਰੋਪਰ ਸੈਲਫ ਅਟੈਸਟਡ ਕਰਕੇ ਤੁਸੀਂ ਇਹਨਾਂ ਦੇ ਐਡਰੈਸ 'ਤੇ ਭੇਜ ਸਕਦੇ ਹੋ। ਇਸ ਤੋਂ ਬਿਨਾਂ ਇੱਥੇ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਇਹ ਕਹਿ ਰਹੇ ਨੇ ਵੀ ਆਪਣਾ ਅਪਲਾਈ ਕਰਨ ਤੋਂ ਪਹਿਲਾਂ the candidate should ensure that he or she fulfills eligible criteria, ਯਾਨੀ ਕਿ ਤੁਹਾਡੇ ਕੋਲ ਪ੍ਰੋਪਰ ਐਲੀਜੀਬਿਲਟੀ ਜਿਹੜੀ ਆ ਹੋਣੀ ਚਾਹੀਦੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਦੇਖੀਏ, ਅੱਗੇ ਤੁਸੀਂ ਦੇਖ ਸਕਦੇ ਹੋ ਇੰਟਰਵਿਊ ਦੀ ਗੱਲ ਹੋ ਰਹੀ ਹੈ। Preference will be given to retrenched employees of Session Division of State of Punjab, ਠੀਕ ਹੈ ਜੀ। ਪ੍ਰੈਫਰੈਂਸ ਦੀ ਵੀ ਗੱਲ ਹੋ ਰਹੀ ਹੈ ਇੱਥੇ। ਤੇ ਇਸ ਤੋਂ ਬਿਨਾਂ ਆਪਾਂ ਅੱਗੇ ਗੱਲ ਕਰ ਲਈਏ, all candidates must mention their contact number and email ID। ਬਿਲਕੁਲ ਬਿਲਕੁਲ, ਕੰਟੈਕਟ ਨੰਬਰ ਤੇ ਈਮੇਲ ਆਈਡੀ ਜ਼ਰੂਰ ਆਪਣੀ ਮੈਂਸ਼ਨ ਕਰ ਦਿਓ, ਕਿਉਂਕਿ ਇਨ ਫਿਊਚਰ ਜਦੋਂ ਸਿਲੈਕਸ਼ਨ ਹੁੰਦੀ ਹੈ ਤਾਂ ਤੁਹਾਨੂੰ ਕੰਟੈਕਟ ਕਰਕੇ ਹੀ ਜਿਹੜਾ ਹੈ ਈਮੇਲ ਤੇ ਤੁਹਾਨੂੰ ਜਿਹੜੀ ਹੈ ਇਸ ਚੀਜ਼ ਦੀ ਸੂਚਨਾ ਦੇ ਦਿੱਤੀ ਜਾਂਦੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ, the number of post mentioned above can be increased, ਯਾਨੀ ਕਿ ਪੋਸਟਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਤੇ ਘੱਟ ਵੀ ਸਕਦੀ ਹੈ ਵਿਦਆਊਟ ਐਨੀ ਨੋਟਿਸ। ਕਲੀਅਰ ਹੈ? In case any administrative reason arise later on, interviews can be cancelled, postponed without any prior notice, ਯਾਨੀ ਕਿ ਜੇ ਕੋਈ ਦਿੱਕਤ ਆਉਂਦੀ ਹੈ ਐਡਮਿਨਿਸਟ੍ਰੇਟਿਵ ਰੀਜ਼ਨ ਕਰਕੇ ਤਾਂ ਜਿਹੜਾ ਹੈ ਇੰਟਰਵਿਊਜ਼ ਕੈਂਸਲ ਵੀ ਹੋ ਸਕਦੇ ਨੇ, ਪੋਸਟਪੋਨ ਵੀ ਹੋ ਸਕਦੇ ਨੇ। ਇਹ ਵੀ ਚੀਜ਼ਾਂ ਤੁਸੀਂ ਜਿਹੜਾ ਹੈ ਪਹਿਲਾਂ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਰਫੋਰਮਾ ਦੀ ਗੱਲ ਕਰੀਏ ਜੀ, ਕੋਈ ਫੀਸ ਇੱਥੇ ਨਹੀਂ ਹੈਗੀ। ਇੱਕ ਗੱਲ ਹੋਰ ਹੈ, ਕੋਈ ਵੀ ਫੀਸ ਨਹੀਂ ਹੈਗੀ, ਠੀਕ ਹੈ, ਚਾਹੇ ਤੁਸੀਂ ਕਿਸੇ ਵੀ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ ਪਰਫੋਰਮਾ ਵੱਲ। ਤਾਂ ਇਹ ਇੱਥੇ ਤੁਸੀਂ ਆਪਣੀ ਫੋਟੋ ਲਗਾ ਕੇ ਨੇਮ, ਫਾਦਰ ਨੇਮ, ਆਪਦੀ ਬਾਇਓ ਡਾਟਾ ਸਾਰਾ ਜਿਹੜਾ ਹੈ ਫਿਲਅਪ ਕਰ ਦੇਣਾ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ, ਇੱਥੇ ਜਿਹੜਾ ਪ੍ਰੋਸੈਸ ਸਰਵਰ ਹੈ ਤਾਂ ਤੁਸੀਂ 10th fill up ਕਰਨੀ ਹੈ, ਠੀਕ ਹੈ। ਐਡਰੈਸ ਭਰ ਕੇ ਜੇ ਤੁਹਾਡਾ ਕੋਈ ਇਸ ਫੀਲਡ ਦੇ ਵਿੱਚ ਐਕਸਪੀਰੀਅੰਸ ਵੀ ਹੈ, ਉਹ ਵੀ ਤੁਸੀਂ ਮੈਂਸ਼ਨ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਿਨਾਂ ਡਿਕਲੇਰੇਸ਼ਨ ਫੋਰਮ ਜ਼ਰੂਰ ਸਾਈਨ ਕਰ ਦੇਣਾ। ਇੱਥੇ ਤੁਹਾਡੇ ਆਪਣੇ ਸਾਈਨ ਹੋਣਗੇ ਅਤੇ ਜਦੋਂ ਤੁਸੀਂ ਭੇਜ ਰਹੇ ਹੋ ਉਦੋਂ ਆਪਦੀ ਡੇਟ ਅਤੇ ਪਲੇਸ ਜਿਹੜੀ ਆ ਉਹ ਫਿਲਅਪ ਕਰ ਦੇਣਾ। ਪ੍ਰੂਫ ਕਿਹੜੇ ਕਿਹੜੇ ਭੇਜਣੇ ਜੀ ਨਾਲ? ਡੇਟ ਆਫ ਬਰਥ ਯਾਨੀ ਆਧਾਰ ਕਾਰਡ ਭੇਜ ਸਕਦੇ ਹੋ ਤੁਸੀਂ, Self attested education qualification 10th certificate ਦੀ ਫੋਟੋ ਸਟੇਟ ਦੇ ਉੱਪਰ ਸਾਈਨ ਕਰੇ ਹੋਣੇ ਚਾਹੀਦੇ ਨੇ ਤੁਹਾਡੇ, ਕੈਟਾਗਰੀ ਜਾਂ ਕਾਸਟ ਸਰਟੀਫਿਕੇਟ ਹੋ ਗਿਆ, ਠੀਕ ਹੈ, ਅਤੇ ਦੋ ਫੋਟੋ ਆਪਣੀਆਂ ਪਾਸਪੋਰਟ ਸਾਈਜ਼। ਕਲੀਅਰ ਹੈ? ਇਸੇ ਤਰ੍ਹਾਂ ਪੀਅਨ ਦੀ ਪੋਸਟ ਦੇ ਲਈ ਸੇਮ ਐਜ਼ it photo ਲਗਾ ਕੇ ਆਪਦਾ ਬਾਇਓਡਾਟਾ ਫਿਲ ਕਰਨਾ ਹੈ ਜੀ ਅਤੇ ਡਿਕਲੇਰੇਸ਼ਨ ਫੋਰਮ ਭਰ ਕੇ ਆਪਦੇ ਡੇਟ, ਪਲੇਸ, ਸਿਗਨੇਚਰ ਕਰਕੇ ਸੇਮ ਐਜ਼ it ਆਪਣੇ ਅਟੈਚਡ ਜਿਹੜੇ ਨੇ ਉਹ ਡਾਕੂਮੈਂਟਸ ਕਰ ਦੇਣੇ ਨੇ। ਤਾਂ ਬਹੁਤ ਹੀ ਵਧੀਆ ਮੌਕਾ ਹੈ, ਠੀਕ ਹੈ। ਤੁਸੀਂ ਇਸ ਦੇ ਲਈ ਜੇਕਰ ਐਪਲੀਕੇਬਲ ਹੋ ਤਾਂ ਜ਼ਰੂਰ ਅਪਲਾਈ ਕਰੋ। ਕਿਸੇ ਵੀ ਪ੍ਰਕਾਰ ਦਾ ਕੋਈ ਐਗਜ਼ਾਮ ਨਹੀਂ ਹੈਗਾ। ਜੇਕਰ ਤੁਹਾਡੇ ਕੋਲ ਹੋਰ ਵੀ ਜ਼ਿਆਦਾ ਹਾਈਅਰ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਉੱਥੇ ਉਹ ਵੀ ਮੈਂਸ਼ਨ ਕਰ ਸਕਦੇ ਹੋ। ਇੰਟਰਵਿਊ ਦੀ ਡੇਟ ਜ਼ਰੂਰ ਯਾਦ ਰੱਖਿਓ ਜੀ, ਠੀਕ ਹੈ। 10 ਅਤੇ 11 ਮਾਰਚ ਨੂੰ ਪ੍ਰੋਸੈਸ ਸਰਵਰ ਦਾ ਏ ਅਤੇ 12 ਤੋਂ 13 ਮਾਰਚ ਨੂੰ ਜਿਹੜਾ ਹੈ ਉਹ ਪੀਅਨ ਦੀ ਪੋਸਟ ਦਾ ਇੰਟਰਵਿਊ ਹੋਣ ਜਾ ਰਿਹਾ ਹੈ। ਜੋਬ ਲੋਕੇਸ਼ਨ ਆਪਾਂ ਦੱਸ ਚੁੱਕੇ ਹਾਂ ਜੀ, ਸੈਲਰੀ ਵੀ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਬਾਕੀ ਤੁਹਾਡਾ ਕੋਈ ਹੋਰ ਡਾਊਟ ਹੋਵੇ ਨਾ ਸਾਰੇ ਪੁਆਇੰਟਸ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛ ਲੈਣਾ। ਇਹ ਪੂਰਾ ਪਰਫੋਰਮਾ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ। ਟੈਲੀਗ੍ਰਾਮ ਗਰੁੱਪ ਦਾ ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰਕੇ ਜਿਹੜਾ ਹੈ ਪ੍ਰਿੰਟ ਕਰ ਸਕਦੇ ਹੋ। ਕਲੀਅਰ ਹੈ? ਤੇ ਇਸ ਦੇ ਨਾਲ ਹੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਸਰਕਾਰੀ ਨੌਕਰੀਆਂ ਦੀ ਅਪਡੇਟਸ ਜਿਹੜੀਆਂ ਨੇ ਉਹ ਤੁਹਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣ, ਤੇ WhatsApp group ਨਾਲ ਵੀ ਜੁੜ ਸਕਦੇ ਹੋ ਜੀ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.